ਪਹਿਲਾਂ ਹਜੇ ਸੀਨ ਆਣਾ ਹੀ ਸੀ, ਸ਼ਾਇਦ ਲੋਕਾਂ ਨੇ ਹਜੇ ਦੇਖੀ ਵੀ ਨਹੀਂ ਹੋਣੀ ਫਿਲਮ, ਪਰ ਉਹਦੇ ਜੈਸਟਰਸ, ਉਹਦੇ ਹਾਵ ਭਾਵ ਦੇਖ ਕੇ ਲੋਕਾਂ ਨੇ ਕਮੈਂਟ ਸੈਕਸ਼ਨ ਭਰ।
ਜਿਸ ਤਰੀਕੇ ਦੇ ਨਾਲ ਲਕਸ਼ ਨੂੰ ਟਰੋਲ ਕੀਤਾ ਜਾ ਰਿਹਾ ਹੈ, ਇੱਕ ਅਠਾਰਾਂ ਸਾਲ ਦਾ ਬੱਚਾ ਜਦੋਂ ਇਹ ਨੈਗੇਟਿਵਿਟੀ ਆਪਣੇ ਪ੍ਰਤੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੇਖੇਗਾ ਤਾਂ ਉਹਦਾ ਮਨੋਬਲ ਜ਼ਰੂਰ ਟੁੱਟੇਗਾ।
ਬਿਲਕੁਲ। ਹੂੰ
ਆਸ-ਪਾਸ ਉਹਨਾਂ ਦੇ ਲੋਕ ਖੜੇ ਸਨ, ਐਮੀ ਵਿਰਕ ਖੜੇ ਸਨ, ਸਮੀਪ ਕੰਗ ਖੜੇ ਸਨ, ਉਹਨਾਂ ਨੇ ਇੱਕੋ ਗੱਲ ਕਹੀ ਕਿ ਆਪਣੇ ਪਿਤਾ ਵਾਂਗ ਇਹ ਹਾਵ ਭਾਵ ਦਿਖਾ ਰਿਹਾ, ਗੱਲ ਕਰ ਰਿਹਾ, ਸਟਾਈਲ ਇਹਦਾ ਬਿਲਕੁਲ ਅੰਬਰਦੀਪ ਵਰਗਾ।
ਹੂੰ ਜੀ ਜੀ
ਕਿਸੇ ਨੇ ਇਹ ਚੀਜ਼ ਨਹੀਂ ਜਾਂਚਣੀ ਚਾਹੀ ਕਿ ਜੋ ਗੱਲਾਂ ਲਕਸ਼ ਦੇ ਬਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਫੈਲ ਰਹੀਆਂ ਨੇ, ਕੀ ਉਹ ਸੱਚੀਆਂ ਨੇ। ਕੰਪੀਟੀਸ਼ਨ ਹਰ ਫੀਲਡ ਦੇ ਵਿੱਚ ਹੈ, ਪਰ ਜਿਹੜੀ ਕਿਰਦਾਰ ਕੁਸ਼ੀ ਹੈ ਨਾ, ਉਹ ਜ਼ਿਆਦਾਤਰ ਐਂਟਰਟੇਨਮੈਂਟ ਲਾਈਨ ਦੇ ਵਿੱਚ ਕੀਤੀ ਜਾਂਦੀ ਹੈ ਜਦੋਂ ਕੋਈ ਸ਼ਖਸ ਸਕਸੈਸ ਦੇ ਵੱਲ ਜਾਂਦਾ ਹੈ।
ਹੂੰ ਉਸ ਬੱਚੇ ਨੂੰ ਮੋਟੀਵੇਟ ਕਰਨ ਦੀ ਜ਼ਰੂਰਤ ਸੀਗੀ ਕਿ ਜਿਵੇਂ ਤੂੰ ਆਇਆ, ਤੇਰਾ ਅਸੀਂ ਖੁੱਲੇ ਦਿਲ ਦੇ ਨਾਲ ਸਵਾਗਤ ਕਰਦੇ ਹਾਂ, ਪਰ ਲੋਕਾਂ ਨੇ ਉਹ ਚੀਜ਼ ਨੂੰ, ਉਹਦੇ ਹਾਵ ਭਾਵ ਨੂੰ ਗਲਤ ਤਰੀਕੇ ਦੇ ਨਾਲ ਜੱਜ ਕਰਨਾ ਸ਼ੁਰੂ ਕਰ ਦਿੱਤਾ।
ਬਿਲਕੁਲ। ਤਾਂ ਉਸਦੇ ਕੰਮ ਨੂੰ ਜੱਜ ਕਰੋ, ਪਰ ਕਿਸੇ ਨੂੰ ਪਰਸਨਲੀ ਇਦਾਂ ਟਾਰਗੇਟ ਨਾ ਕਰੋ। ਮਹਿਜ਼ ਅਠਾਰਾਂ ਸਾਲ ਦਾ ਉਹ, ਔਰ ਹੁਣ ਤੱਕ ਉਹਨੇ ਇਹ ਵੀ ਨਾਲ ਮੈਂਸ਼ਨ ਕੀਤਾ ਕਿ ਉਹ ਸੋਸ਼ਲ ਮੀਡੀਆ ਨਹੀਂ ਚਲਾਉਂਦਾ।
ਕੀ ਸੋਸ਼ਲ ਮੀਡੀਆ।
ਕੱਲ ਸ਼ਾਇਦ ਲੱਖੇ ਸਿਧਾਣੇ ਨੇ ਲਾਈਵ ਹੋ ਕੇ ਸਪਸ਼ਟੀਕਰਨ ਵੀ ਦਿੱਤਾ ਕਿ ਮੈਂ ਅੰਬਰਦੀਪ ਦੇ ਬੇਟੇ ਬਾਰੇ ਗੱਲ ਨਹੀਂ ਸੀ ਕੀਤੀ, ਮੈਂ ਗੱਲ ਐਲਨ ਮਸਕ ਦੇ ਬੇਟੇ ਬਾਰੇ ਕੀਤੀ ਸੀ।
ਹੂੰ
ਔਰ ਉਹਨੂੰ ਤੋੜ ਮਰੋੜ ਕੇ ਜਿਹੜੇ ਜ਼ਿਆਦਾ ਕਾਰੀਗਰ ਬੈਠੇ ਨੇ ਨਾ, ਜਿਨ੍ਹਾਂ ਨੂੰ ਐਡੀਟਿੰਗ ਵੀ ਆਉਂਦੀ ਹੈ ਔਰ ਥੋੜਾ ਏ ਆਈ ਬਾਰੇ ਵੀ ਜਾਣਦੇ ਨੇ, ਉਹ ਲੋਕ ਅਜਿਹੀਆਂ ਵੀਡੀਓਜ਼ ਨੂੰ ਕੱਟ ਕਰਕੇ ਗਲਤ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚਾਉਂਦੇ ਨੇ ਔਰ ਉਹਨੂੰ ਟਰੋਲ ਕਰਦੇ ਨੇ।
ਜੀ ਜੀ ਬਿਲਕੁਲ ਬਿਲਕੁਲ
ਜਿਹੜੇ ਲੋਕ ਬੇਵਜ੍ਹਾ ਲੋਕਾਂ ਨੂੰ ਟਰੋਲ ਕਰਦੇ ਨੇ ਨਾ, ਸਭ ਤੋਂ ਪਹਿਲਾਂ ਉਹਨਾਂ ਨੂੰ ਸਮਝਣਾ ਪਏਗਾ ਕਿ ਅਜਿਹੀਆਂ ਚੀਜ਼ਾਂ ਤੁਸੀਂ ਕਰਕੇ ਕੀ ਖੱਟ ਲਓਗੇ।
ਜੀ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਗੱਲਬਾਤ ਕਰਾਂਗੇ ਇੱਕ ਇਹੋ ਜਿਹੇ ਮੁੱਦੇ ਦੇ ਉੱਤੇ ਜੋ ਕਿ ਸੋਸ਼ਲ ਮੀਡੀਆ ਤੇ ਇਸ ਵੇਲੇ ਕਾਫੀ ਭਖਿਆ ਹੋਇਆ ਹੈ। ਗੱਲਬਾਤ ਕਰਦੇ ਹਾਂ ਪੰਜਾਬੀ ਫਿਲਮਾਂ ਦੇ ਜਦੋਂ ਰਿਲੀਜ਼ ਹੁੰਦੀ ਹੈ ਤਾਂ ਇੱਕ ਮੀਡੀਆ ਇੰਟਰੈਕਸ਼ਨ ਰੱਖਿਆ ਜਾਂਦਾ ਹੈ, ਜਿਸ ਦੇ ਵਿੱਚ ਹਰ ਇੱਕ ਸਟਾਰ ਕਾਸਟ ਨੂੰ ਆਪਣਾ ਆਪਣਾ ਪੱਖ ਰੱਖਣ ਵਾਸਤੇ ਕਿਹਾ ਜਾਂਦਾ ਹੈ, ਆਪਣੀ ਫਿਲਮ ਦੇ ਬਾਰੇ ਦੱਸਣ ਵਾਸਤੇ ਕਿਹਾ ਜਾਂਦਾ ਹੈ ਕੀ ਰੋਲ ਹੈ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਫਿਲਮ ਜਿਹੜੀ ਹੈ ਪਸੰਦ ਆਵੇਗੀ। ਔਰ ਇਸ ਦੇ ਹੀ ਚੱਲਦੇ ਇੱਕ ਫਿਲਮ ਜਿਹੜੀ ਹੈ ਰਿਲੀਜ਼ ਹੁੰਦੀ ਹੈ, ਜਿਸ ਦੇ ਵਿੱਚ ਕਿ ਡਾਇਰੈਕਟਰ Amberdeep Singh, ਜਿਨ੍ਹਾਂ ਦੇ ਕਿ ਸਿਨੇਮਾ ਦੇ ਬਹੁਤ ਸਾਰੇ ਲੋਕ ਦੀਵਾਨੇ ਨੇ, ਕਿਉਂਕਿ ਕਈ ਫਿਲਮਾਂ ਪੰਜਾਬੀ ਇੰਡਸਟਰੀ ਨੂੰ Amberdeep Singh ਦੇ ਵੱਲੋਂ ਦਿੱਤੀਆਂ ਗਈਆਂ ਨੇ। ਉਹਨਾਂ ਦੇ ਬੇਟੇ ਦਾ ਇੱਕ ਡੈਬਿਊ ਆਇਆ ਮਿੱਠੜੇ ਫਿਲਮ ਦੇ ਵਿੱਚ, ਜਿਸ ਦੇ ਵਿੱਚ ਕਿ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਜੈਸਚਰਸ ਨੂੰ ਦੇਖ ਕੇ ਲੋਕਾਂ ਨੇ ਕਾਫੀ ਮਜ਼ਾਕ ਉਡਾਇਆ। ਕਮੈਂਟ ਸੈਕਸ਼ਨ ਦੇ ਵਿੱਚ ਕੁਝ ਇਹੋ ਜਿਹੀ ਸ਼ਬਦਾਵਲੀ ਵਰਤੀ ਗਈ ਜੋ ਕਿ ਇੱਕ ਅਠਾਰਾਂ ਸਾਲ, ਮਹਿਜ਼ ਅਠਾਰਾਂ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਲਕਸ਼ ਦੁੱਲੇ ਦੀ, ਜੋ ਕਿ ਅੰਬਰਦੀਪ ਦਾ ਬੇਟਾ ਹੈ ਤੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਹਜੇ ਪੈਰ ਹੀ ਰੱਖਿਆ ਸੀ, ਪਰ ਜਿਹੜੇ ਲੱਤਾਂ ਪਹਿਲਾਂ ਤੋਂ ਹੀ ਖਿੱਚਣੀਆਂ ਸ਼ੁਰੂ ਹੋ ਗਈਆਂ। ਬਾਲੀਵੁੱਡ ਦੀ ਜੇਕਰ ਅਸੀਂ ਗੱਲਬਾਤ ਕੀਤੀ ਜਾਵੇ ਤਾਂ ਨੈਪੋਟਿਜ਼ਮ ਜਿਹੜੀ ਆ ਅਸੀਂ ਸਾਰੇ ਜਾਣਦੇ ਹਾਂ ਕਿਸ ਤਰੀਕੇ ਦੇ ਨਾਲ ਕਈ ਬਾਖੂਬੀ ਐਕਟਰਸ ਨੂੰ ਵੀ ਜਿਹੜਾ ਖਰਾਬ ਕਰਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਮੈਂ ਇੱਥੇ ਜ਼ਿਕਰ ਕਰੂੰਗੀ ਕਪੂਰ ਫੈਮਿਲੀ ਦਾ, ਜਿਨ੍ਹਾਂ ਦੇ ਕਿ ਅੱਗੇ ਸਾਰੀ ਫੈਮਿਲੀ ਜਿਹੜੀ ਹੈ ਐਕਟਰਸ ਦੇ ਤੌਰ ਦੇ ਵਿੱਚ ਚੱਲ ਰਹੀ ਆ ਰਹੀ, ਪਰ ਫਿਰ ਵੀ ਉਹਨਾਂ ਦੀ ਐਕਟਿੰਗ ਦੇ ਵੀ ਬਹੁਤ ਜ਼ਿਆਦਾ ਲੋਕ ਦੀਵਾਨੇ ਨੇ। ਔਰ ਇੱਥੇ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਜਦੋਂ ਇਹੋ ਜਿਹਾ ਕੁਝ ਹੋ ਗਿਆ ਤਾਂ ਸਾਡੇ ਪੰਜਾਬੀਆਂ ਨੇ ਤਾਂ ਅਠਾਰਾਂ ਸਾਲ ਦੇ ਮੁੰਡੇ ਨੂੰ ਹੀ ਨਹੀਂ ਬਖਸ਼ਿਆ, ਕਿਉਂਕਿ ਉਸ ਦਾ ਕਮੈਂਟ ਸੈਕਸ਼ਨ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਵਰਤੀ ਗਈ ਜੋ ਕਿ ਸ਼ਾਇਦ ਉਸ ਦਾ ਮਨੋਬਲ ਤੋੜਨ ਵਾਸਤੇ ਸੀ। ਮੇਰੇ ਨਾਲ ਮੇਰੇ ਸਹਿਯੋਗੀ ਅਮਨ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅਮਨ ਜੀ, ਕਿਵੇਂ ਦੇਖਦੇ ਹੋ ਇਸ ਫਿਲਮ ਦੇ ਵਿੱਚ ਪਹਿਲਾਂ ਹਜੇ ਸੀਨ ਆਣਾ ਹੀ ਸੀ, ਸ਼ਾਇਦ ਲੋਕਾਂ ਨੇ ਹਜੇ ਦੇਖੀ ਵੀ ਨਹੀਂ ਹੋਣੀ ਫਿਲਮ, ਪਰ ਉਹਦੇ ਜੈਸਟਰਸ, ਉਹਦੇ ਹਾਵ ਭਾਵ ਦੇਖ ਕੇ ਲੋਕਾਂ ਨੇ ਕਮੈਂਟ ਸੈਕਸ਼ਨ ਭਰਤੇ।
ਬਿਲਕੁਲ ਪ੍ਰਭਲੀਨ, ਜਿਸ ਟੌਪਿਕ ਤੇ ਅੱਜ ਅਸੀਂ ਚਰਚਾ ਕਰਨ ਲੱਗੇ ਹਾਂ, ਇਹ ਟੌਪਿਕ ਪੰਜਾਬ ਦੇ ਨਾਲ ਤਾਂ ਰਿਲੇਟ ਕਰਦਾ ਹੀ ਹੈ, ਉਸ ਦੇ ਨਾਲ ਨਾਲ ਇੰਡਸਟਰੀ ਦੇ ਨਾਲ ਵੀ ਜੁੜਿਆ ਹੋਇਆ ਔਰ ਸਾਡੇ ਸਮਾਜ ਦੇ ਨਾਲ ਵੀ ਜੁੜਿਆ ਹੋਇਆ, ਕਿਉਂਕਿ ਜਿਸ ਤਰ੍ਹਾਂ ਇੱਕ ਚੜ੍ਹਦੀ ਉਮਰੇ ਉਸ ਨੌਜਵਾਨ ਨੇ ਕੰਮ ਕਰਕੇ ਵਿਖਾਇਆ ਆਪਣੇ ਪਿਤਾ ਪੁਰਖੀ ਕਿੱਤੇ ਦੇ ਵਿੱਚ, ਕਿਉਂਕਿ ਅੰਬਰਦੀਪ ਬਹੁਤ ਵਧੀਆ ਡਾਇਰੈਕਟਰ ਨੇ, ਐਕਟਰ ਨੇ, ਉਹਨਾਂ ਦੀਆਂ ਫਿਲਮਾਂ ਜਿਹੜੀਆਂ ਲੋਕ ਬਹੁਤ ਪਸੰਦ ਕਰਦੇ ਨੇ, ਔਰ ਮਹਿਜ਼ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਹਨੇ ਮਿੱਠੜੇ ਫਿਲਮ ਦੇ ਵਿੱਚ ਆਪਣਾ ਕਿਰਦਾਰ ਬਾਖੂਬੀ ਨਿਭਾਇਆ।
ਹੂੰ ਹੂੰ ਹੂੰ
ਔਰ ਬਿਲਕੁਲ ਚਿੰਤਾ ਦਾ ਵਿਸ਼ਾ ਹੈ ਜਿਸ ਤਰੀਕੇ ਦੇ ਨਾਲ ਲਕਸ਼ ਨੂੰ ਟਰੋਲ ਕੀਤਾ ਜਾ ਰਿਹਾ ਹੈ।
ਬਿਲਕੁਲ।
ਇੱਕ ਅਠਾਰਾਂ ਸਾਲ ਦਾ ਬੱਚਾ ਜਦੋਂ ਇਹ ਨੈਗੇਟਿਵਿਟੀ ਆਪਣੇ ਪ੍ਰਤੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੇਖੇਗਾ ਤਾਂ ਉਹਦਾ ਮਨੋਬਲ ਜ਼ਰੂਰ ਟੁੱਟੇਗਾ।
ਹੂੰ
ਤੁਸੀਂ ਗੱਲ ਨੈਪੋਟਿਜ਼ਮ ਦੀ ਕੀਤੀ, ਬਿਲਕੁਲ ਇੰਡਸਟਰੀ ਚਾਹੇ ਉਹ ਬਾਲੀਵੁੱਡ ਹੈ ਚਾਹੇ ਬਾਲੀਵੁੱਡ ਹੈ, ਉਹਦੇ ਵਿੱਚ ਸਿਆਸਤ ਵਾਂਗ ਪਰਿਵਾਰਵਾਦ ਜਿਹੜਾ ਹਾਵੀ ਹੈ।
ਜੀ ਹੂੰ ਜੀ।
ਮੈਂ ਇੱਕ ਬਾਲੀਵੁੱਡ ਦੇ ਬਹੁਤ ਹੀ ਬਾਕਮਾਲ ਐਕਟਰ ਦੀ ਗੱਲ ਦੱਸਾਂਗਾ। ਅੱਜ ਤੋਂ ਲਗਭਗ ਪੱਚੀ ਤੋਂ ਤੀਹ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਧਰਮਿੰਦਰ ਨੇ ਇਹ ਗੱਲ ਮੀਡੀਆ ਦੇ ਵਿੱਚ ਕਹੀ ਸੀ ਕਿ ਬਾਲੀਵੁੱਡ ਦੇ ਵਿੱਚ ਕਿਸ ਕੋਈ ਸ਼ਖਸ ਛੇਤੀ ਕਿਤੇ ਪੈਰ ਟਿਕਾ ਨਹੀਂ ਸਕਦਾ, ਮੈਂ ਆਪਣੀ ਜੁਰਤ ਦੇ ਨਾਲ ਬਾਲੀਵੁੱਡ ਦੇ ਵਿੱਚ ਟਿਕਿਆ।
ਹੂੰ
ਕਿਉਂਕਿ ਬਾਲੀਵੁੱਡ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਪੂਰ ਫੈਮਿਲੀ ਦੀ ਗੱਲ ਕੀਤੀ ਜਾਂ ਖਾਨ ਜਿਹੜੇ ਨੇ ਉਹਨਾਂ ਦੀ ਗੱਲ ਕੀਤੀ, ਹੁਣ ਤੱਕ ਉਹੀ ਹਾਵੀ ਰਹੇ ਨੇ।
ਹੂੰ ਬਿਲਕੁਲ।
ਸੋ ਆਪਾਂ ਲਕਸ਼ ਦੀ ਗੱਲ ਕਰ ਰਹੇ ਹਾਂ, ਲਕਸ਼ ਦੇ ਨਾਲ ਇਹ ਕਿਉਂ ਹੋਇਆ, ਲਕਸ਼ ਨੂੰ ਕਿਉਂ ਟਰੋਲ ਕੀਤਾ ਗਿਆ, ਇਹਦੇ ਪਿੱਛੇ ਦਾ ਕਾਰਨ ਪਹਿਲਾਂ ਲੱਭਣਾ ਪਏਗਾ, ਕਿਉਂਕਿ ਕੰਪੀਟੀਸ਼ਨ ਹਰ ਫੀਲਡ ਦੇ ਵਿੱਚ ਹੈ, ਪਰ ਜਿਹੜੀ ਕਿਰਦਾਰ ਕੁਸ਼ੀ ਹੈ ਨਾ, ਉਹ ਜ਼ਿਆਦਾਤਰ ਐਂਟਰਟੇਨਮੈਂਟ ਲਾਈਨ ਦੇ ਵਿੱਚ ਕੀਤੀ ਜਾਂਦੀ ਹੈ।
ਹੂੰ ਹੂੰ
ਜਦੋਂ ਕੋਈ ਸ਼ਖਸ ਸਕਸੈਸ ਦੇ ਵੱਲ ਜਾਂਦਾ ਹੈ, ਕੋਈ ਹੀਰੋ ਹੋਵੇ, ਕੋਈ ਹੀਰੋਇਨ ਹੋਵੇ ਜਾਂ ਕੋਈ ਵੀ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਹੋਵੇ, ਜਦੋਂ ਉਹਦੀ ਚੜ੍ਹਾਈ ਹੁੰਦੀ ਹੈ ਤਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਗਿਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਬਿਲਕੁਲ। ਹੂੰ ਹਜੇ ਹੀਰੋ ਬਣਿਆ ਨਹੀਂ ਸੀ, ਉਸਨੇ ਸ਼ਾਇਦ ਸੋਚਿਆ ਸੀ ਕਿ ਮੈਂ ਵੀ ਆਪਣੇ ਪਿਓ ਵਾਂਗੂ ਕੁਝ ਨਾਮ ਕਮਾਵਾਂਗਾ, ਬਟ ਉਹਨੂੰ ਮੌਕਾ ਹਜੇ ਮਿਲਿਆ ਹੀ ਤੇ ਨਾਲ ਉਸਨੂੰ ਲੋਕਾਂ ਨੇ ਜਿਹੜਾ ਉਸਦੇ ਪੈਰ ਖਿੱਚਣੇ ਸ਼ੁਰੂ ਕਰ ਦਿੱਤੇ।
ਬਿਲਕੁਲ।
ਕਿੰਨਾ ਕੁ ਗਲਤ ਸਮਝਦੇ ਹੋ? ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਬਹੁਤ ਸਾਰੇ ਲੋਕ ਕੋਸ਼ਿਸ਼ਾਂ ਤਾਂ ਕਰਦੇ ਆ, ਨਾਕਾਮ ਕਰਨ ਵਾਲੇ ਸਿਰਫ ਆਪਾਂ ਲੋਕ ਹੀ ਹੁੰਦੇ ਆ ਜਿਹੜੇ ਕਮੈਂਟ ਸੈਕਸ਼ਨ ਭਰ ਦਿੰਦੇ ਆ।
ਬਿਲਕੁਲ, ਦੇਖੋ ਨੈਗੇਟਿਵਿਟੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿੰਨੀ ਹੈ, ਇਸ ਸਾਰੇ ਵਰਤਾਰੇ ਨੇ ਉਹਨੂੰ ਦੱਸ ਦਿੱਤਾ।
ਜੀ।
ਕਿਸੇ ਨੇ ਇਹ ਚੀਜ਼ ਨਹੀਂ ਜਾਂਚਣੀ ਚਾਹੀ ਕਿ ਜੋ ਗੱਲਾਂ ਲਕਸ਼ ਦੇ ਬਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਫੈਲ ਰਹੀਆਂ ਨੇ, ਕੀ ਉਹ ਸੱਚੀਆਂ ਨੇ ਜਾਂ ਅਫਵਾਹਾਂ ਨੇ।
ਹੂੰ
ਸੋ ਇਹ ਚੀਜ਼ਾਂ ਹੁਣ ਜਿਹੜੀਆਂ ਨੇ ਕਿਸੇ ਦੀ ਜ਼ਿੰਦਗੀ ਬਣਾ ਵੀ ਸਕਦੀਆਂ ਨੇ ਔਰ ਬਰਬਾਦ ਵੀ ਕਰ ਸਕਦੀਆਂ ਨੇ।
ਜੀ।
ਤੁਸੀਂ ਸ਼ਾਇਦ ਮੇਰੇ ਹਿਸਾਬ ਨਾਲ ਸਟੋਰੀਜ਼ ਅੰਬਰਦੀਪ ਦੀਆਂ ਵੇਖੀਆਂ ਹੋਣ, ਮੈਂ ਤਾਂ ਪਰਸਨਲੀ ਵੇਖਿਆ ਜਦੋਂ ਦਾ ਇਹ ਦੋ ਤਿੰਨ ਦਿਨ ਤੋਂ ਸਾਰਾ ਵਰਤਾਰਾ ਚੱਲ ਰਿਹਾ।
ਹੂੰ ਜੀ
ਅੰਬਰਦੀਪ ਨੇ ਇੱਕ ਬਹੁਤ ਵੱਡੀ ਪੋਸਟ ਆਪਣੇ ਬੱਚੇ ਦੇ ਲਈ ਲਿਖੀ ਔਰ ਲੋਕਾਂ ਨੂੰ ਇਹ ਕਿਹਾ ਕਿ ਇਦਾਂ ਨਾ ਕਰੋ, ਉਹ ਮਹਿਜ਼ ਅਠਾਰਾਂ ਸਾਲ ਦਾ ਹੈ, ਤੁਸੀਂ ਉਹਦੀ ਐਕਟਿੰਗ ਨੂੰ ਜੱਜ ਕਰੋ, ਜੋ ਉਹਨੇ ਫਿਲਮ ਦੇ ਵਿੱਚ ਕਿਰਦਾਰ ਕੀਤਾ ਉਸਦੇ ਕੰਮ ਨੂੰ ਜੱਜ ਕਰੋ, ਪਰ ਕਿਸੇ ਨੂੰ ਪਰਸਨਲੀ ਇਦਾਂ ਟਾਰਗੇਟ ਨਾ ਕਰੋ।
ਬਿਲਕੁਲ। ਹੂੰ ਜੀ।
ਮਹਿਜ਼ ਅਠਾਰਾਂ ਸਾਲ ਦਾ ਉਹ, ਔਰ ਹੁਣ ਤੱਕ ਉਹਨੇ ਇਹ ਵੀ ਨਾਲ ਮੈਂਸ਼ਨ ਕੀਤਾ ਕਿ ਉਹ ਸੋਸ਼ਲ ਮੀਡੀਆ ਨਹੀਂ ਚਲਾਉਂਦਾ, ਨਾ ਇੰਸਟਾਗ੍ਰਾਮ ਨਾ ਫੇਸਬੁੱਕ, ਔਰ ਪਹਿਲੀ ਵਾਰ ਉਹ ਮੀਡੀਆ ਦੇ ਸਾਹਮਣੇ ਆਇਆ ਸੀ ਔਰ ਜਿਸ ਤਰੀਕੇ ਦੇ ਨਾਲ ਉਹ ਆ ਕੇ ਮੀਡੀਆ ਦੇ ਨਾਲ ਮਿਲਿਆ, ਉਹਨੇ ਆਪਣਾ ਇੱਕ ਮੈਸੇਜ ਦਿੱਤਾ।
ਕੀ ਸੋਸ਼ਲ ਮੀਡੀਆ ਜੀ ਤੇ ਇਸ ਤਰੀਕੇ ਦਾ welcome ਹੋਇਆ।
ਔਰ ਇੱਕ ਚੀਜ਼ ਤੁਸੀਂ ਹੋਰ ਵੇਖੋ, ਜਿਹੜੇ ਆਸ-ਪਾਸ ਉਹਨਾਂ ਦੇ ਲੋਕ ਖੜੇ ਸਨ, ਐਮੀ ਵਿਰਕ ਖੜੇ ਸਨ, ਸਮੀਪ ਕੰਗ ਖੜੇ ਸਨ, ਉਹਨਾਂ ਨੇ ਇੱਕੋ ਗੱਲ ਕਹੀ ਕਿ ਆਪਣੇ ਪਿਤਾ ਵਾਂਗ ਇਹ ਹਾਵ ਭਾਵ ਦਿਖਾ ਰਿਹਾ, ਗੱਲ ਕਰ ਰਿਹਾ, ਸਟਾਈਲ ਇਹਦਾ ਬਿਲਕੁਲ ਅੰਬਰਦੀਪ ਵਰਗਾ, ਤੇ ਇਹਦੇ ਵਿੱਚ ਕੀ ਮਾੜੀ ਗੱਲ ਕਹਿ ਦਿੱਤੀ?
ਹੂੰ ਜੀ ਜੀ ਬਿਲਕੁਲ। ਹੂੰ
ਦੂਜੇ ਪਾਸੇ ਤੁਸੀਂ ਉਹਦੇ ਤੇ ਪਰਸਨਲੀ ਅਜਿਹੇ ਇਲਜ਼ਾਮ ਲਗਾ ਰਹੇ ਹੋ ਕਿ ਉਹ ਗੇ ਹੈ, ਉਹ ਪੰਜਾਬ ਦਾ ਹੋ ਕੇ ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ।
ਹੂੰ ਜੀ
ਅਸਲ ਦੇ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਜਿਹੜੇ ਲੋਕ ਬੇਵਜ੍ਹਾ ਲੋਕਾਂ ਨੂੰ ਟਰੋਲ ਕਰਦੇ ਨੇ ਨਾ, ਸਭ ਤੋਂ ਪਹਿਲਾਂ ਉਹਨਾਂ ਨੂੰ ਸਮਝਣਾ ਪਏਗਾ ਕਿ ਅਜਿਹੀਆਂ ਚੀਜ਼ਾਂ ਤੁਸੀਂ ਕਰਕੇ ਕੀ ਖੱਟ ਲਓਗੇ।
ਜੀ।
ਇੱਕ ਸ਼ਖਸ ਜਿਹੜਾ ਇੰਨੀ ਮਿਹਨਤ ਕਰਕੇ ਫਿਲਮ ਬਣਾ ਰਿਹਾ, ਉਹਦਾ ਬੇਟਾ, ਮੈਂ ਅੰਬਰਦੀਪ ਦੀ ਗੱਲ ਕਰ ਰਿਹਾ, ਅੰਬਰਦੀਪ ਨੇ ਇਹ ਫਿਲਮ ਬਣਾਈ, ਮਿਹਨਤ ਕੀਤੀ, ਉਹਦਾ ਬੇਟਾ ਇਸ ਫਿਲਮ ਦੇ ਵਿੱਚ ਲੀਡ ਤੇ ਲੀਡ ਹੀਰੋ ਹੈ, ਦੋ ਹੀਰੋਇਨਸ ਨੇ, ਬੜੇ ਬੜੀ ਵਧੀਆ ਫਿਲਮ ਬਣ ਰਹੀ ਹੈ, ਕਨਸੈਪਟ ਬਹੁਤ ਵਧੀਆ, ਸੁਨੇਹਾ ਸਮਾਜ ਦੇ ਵਿੱਚ ਜਾ ਰਿਹਾ, ਤੇ ਤੁਸੀਂ ਉਸ ਫਿਲਮ ਨੂੰ, ਉਸ ਫਿਲਮ ਦੇ ਕਲਾਕਾਰਾਂ ਦੀ ਕਿਰਦਾਰਕੁਸ਼ੀ ਕਰਨ ਲਈ ਇਹ ਚੀਜ਼ਾਂ ਵਰਤ ਰਹੇ ਹੋ।
ਹੂੰ ਹੂੰ ਮੈਨੂੰ ਲੱਗਦਾ ਇੱਥੇ ਪਰਸਨੈਲਿਟੀ, ਪਰਸਨਲ ਪਰਸਨੈਲਿਟੀ ਉਹਨਾਂ ਨੂੰ ਨਹੀਂ ਦੇਖਣੀ ਚਾਹੀਦੀ ਸੀ। ਫਿਲਮ ਦੇ ਵਿੱਚ ਜੋ ਉਸਨੇ ਕੰਮ ਕੀਤਾ, ਉਸ ਬੱਚੇ ਨੂੰ ਉਸ ਤਰੀਕੇ ਦੇ ਨਾਲ ਐਪਰੀਸ਼ੀਏਟ ਕਰਨਾ ਚਾਹੀਦਾ ਸੀਗਾ।
ਦੇਖੋ ਮੈਂ
ਇੰਡਸਟਰੀ ਦੇ ਵਿੱਚ ਤੁਸੀਂ ਦੱਸਿਆ ਅੰਬਰਦੀਪ ਦੀ ਸਟੋਰੀਜ਼ ਦੇਖੀਆਂ, ਐਮੀ ਵਿਰਕ ਉਹਨਾਂ ਨੇ ਇਹ ਵੀ ਲਿਖਿਆ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਕੰਮ ਦੇਖੋ, ਕਿ ਜਿਸ ਤਰੀਕੇ ਨਾਲ ਉਸ ਬੱਚੇ ਨੂੰ ਮੋਟੀਵੇਟ ਕਰਨ ਦੀ ਜ਼ਰੂਰਤ ਸੀਗੀ ਕਿ ਜਿਵੇਂ ਤੂੰ ਆਇਆ ਤੇਰਾ ਅਸੀਂ ਖੁੱਲੇ ਦਿਲ ਦੇ ਨਾਲ ਸਵਾਗਤ ਕਰਦੇ ਹਾਂ, ਪਰ ਲੋਕਾਂ ਨੇ ਉਹ ਚੀਜ਼ ਨੂੰ, ਉਹਦੇ ਹਾਵ ਭਾਵ ਨੂੰ ਗਲਤ ਤਰੀਕੇ ਦੇ ਨਾਲ ਜੱਜ ਕਰਨਾ ਸ਼ੁਰੂ ਕਰ ਦਿੱਤਾ।
ਜੀ ਬਿਲਕੁਲ ਜੀ, ਉਹ ਇੱਕ ਮੈਂ ਤੁਹਾਨੂੰ ਦੱਸਦਾ ਕਿ ਸ਼ਾਇਦ ਲੱਖੇ ਸਿਧਾਣੇ ਦੀ ਵੀ ਇੱਕ ਵੀਡੀਓ ਜਿਹੜੀ ਬਹੁਤ ਜ਼ਿਆਦਾ ਟਰੋਲ ਹੋਈ, ਔਰ ਕੱਲ ਸ਼ਾਇਦ ਲੱਖੇ ਸਿਧਾਣੇ ਨੇ ਲਾਈਵ ਹੋ ਕੇ ਸਪਸ਼ਟੀਕਰਨ ਵੀ ਦਿੱਤਾ ਕਿ ਮੈਂ ਅੰਬਰਦੀਪ ਦੇ ਬੇਟੇ ਬਾਰੇ ਗੱਲ ਨਹੀਂ ਸੀ ਕੀਤੀ, ਮੈਂ ਗੱਲ ਐਲਨ ਮਸਕ ਦੇ ਬੇਟੇ ਬਾਰੇ ਕੀਤੀ ਸੀ।
ਬਿਲਕੁਲ। ਹੂੰ ਹੂੰ
ਔਰ ਉਹਨੂੰ ਤੋੜ ਮਰੋੜ ਕੇ ਜਿਹੜੇ ਜ਼ਿਆਦਾ ਕਾਰੀਗਰ ਬੈਠੇ ਨੇ ਨਾ, ਜਿਨ੍ਹਾਂ ਨੂੰ ਐਡੀਟਿੰਗ ਵੀ ਆਉਂਦੀ ਹੈ ਔਰ ਥੋੜਾ ਏ ਆਈ ਬਾਰੇ ਵੀ ਜਾਣਦੇ ਨੇ, ਉਹ ਲੋਕ ਅਜਿਹੀਆਂ ਵੀਡੀਓਜ਼ ਨੂੰ ਕੱਟ ਕਰਕੇ ਗਲਤ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚਾਉਂਦੇ ਨੇ ਔਰ ਉਹਨੂੰ ਟਰੋਲ ਕਰਦੇ ਨੇ।
ਜੀ। ਹੂੰ ਜੀ ਬਿਲਕੁਲ ਬਿਲਕੁਲ। ਹੂੰ ਜੀ।
ਮਸਲਾ ਕੀ ਹੁੰਦਾ? ਸਿਰਫ ਔਰ ਸਿਰਫ ਵਿਊਜ਼ ਦਾ, ਕਿ ਅਸੀਂ ਵੱਧ ਤੋਂ ਵੱਧ ਸਾਡੇ ਵਿਊਅਰਸ ਹੋਣਗੇ, ਠੀਕ ਹੈ, ਟੀ ਆਰ ਪੀ ਮਿਲੇਗੀ, ਇਹ ਚੀਜ਼ ਕਰਕੇ।
ਹੂੰ।
ਇਹ ਸਪਸ਼ਟੀਕਰਨ ਲੱਖੇ ਸਿਧਾਣੇ ਨੇ ਵੀ ਦਿੱਤਾ ਕਿ ਮੈਂ amberdeep ਦੇ ਬੇਟੇ ਦੀ ਗੱਲ ਨਹੀਂ ਕੀਤੀ, ਮੈਂ ਐਲਨ ਮਸਕ ਦੀ ਗੱਲ ਕੀਤੀ ਆ।
ਜੀ।
ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਜਿਹੜੀ ਵੀਡੀਓ ਵੱਖ-ਵੱਖ ਡਿਫਰੈਂਟ ਡਿਫਰੈਂਟ ਅਕਾਊਂਟਸ ਦੇ ਉੱਪਰ ਪਈ, ਤੇ ਉਹ ਤਾਂ ਫਿਰ ਆਬਵੀਅਸਲੀ ਤੁਹਾਨੂੰ ਪਤਾ ਜਦੋਂ ਸੋਸ਼ਲ ਮੀਡੀਆ ਤੇ ਅਜਿਹੀ ਚੀਜ਼ ਜਾਂਦੀ ਹੈ ਤਾਂ ਅੱਗ ਵਾਂਗ ਫੈਲਦੀ ਹੈ। ਪਰ ਲੋਕਾਂ ਨੂੰ ਸਾਨੂੰ ਸਾਡੀ ਮੋਰਲੀ ਸਾਡੀ ਡਿਊਟੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਜੇ ਦੁਨੀਆ ਤਰੱਕੀ ਕਰ ਰਹੀ ਹੈ, ਜੇਕਰ ਦੁਨੀਆ ਅੱਗੇ ਵਧ ਰਹੀ ਹੈ, ਟੈਕਨੋਲੋਜੀ ਆ ਰਹੀ ਹੈ, ਤਾਂ ਉਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਦਾ ਮਿਸਯੂਜ਼ ਕਰੀਏ।
ਜੀ। ਹੂੰ।
ਹੁਣ ਦੇਖੋ ਸਾਇੰਟਿਸਟ ਨੇ, ਸਾਇੰਟਿਸਟ ਇੱਕ ਪੱਖਾ ਵੀ ਬਣਾ ਰਹੇ ਨੇ, ਲਾਈਟਾਂ ਵੀ ਬਣਾ ਰਹੇ ਨੇ, ਹੋਰ ਟੈਕਨੋਲੋਜੀ ਦੀਆਂ ਚੀਜ਼ਾਂ ਵੀ ਲਿਆ ਰਹੇ ਨੇ।
ਬਿਲਕੁਲ। ਹੂੰ। ਹੂੰ। ਅਸੀਂ ਉਹਦਾ ਯੂਜ਼ ਦੇਖ ਰਹੇ ਹਾਂ, ਅਸੀਂ ਉਹਨੂੰ।
ਬਿਲਕੁਲ ਅਸੀਂ ਉਹਨੂੰ ਯੂਜ਼ ਕਰਦੇ ਹਾਂ, ਸਾਡੇ ਲਈ ਸੁਖਾਲੀ ਜ਼ਿੰਦਗੀ ਜਿਹੜੀ ਹੁੰਦੀ ਹੈ।
ਜੀ।
ਉਸੇ ਤਰ੍ਹਾਂ ਟੈਕਨੋਲੋਜੀ ਹੈ, ਇਹਨੂੰ ਤੁਸੀਂ ਪੋਜ਼ਿਟਿਵਿਟੀ ਲਈ ਵਰਤੋ, ਉਹਦਾ ਮਿਸਯੂਜ਼ ਨਾ ਕਰੋ। ਕੱਲ੍ਹ ਨੂੰ ਇਹ ਜਿਹੜੀ ਅੱਗ ਆ ਤੁਹਾਡੇ ਘਰ ਤੱਕ ਵੀ ਆਏਗੀ।
ਬਿਲਕੁਲ, ਇਹ ਬਹੁਤ ਛੋਟਾ ਜਿਹਾ ਮੈਸੇਜ ਸੀਗਾ। ਸਾਡੀ ਇਸ ਡਿਸਕਸ਼ਨ ਦੇ ਰਾਹੀਂ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਸੋਸ਼ਲ ਮੀਡੀਆ ਤੇ ਇਸ ਵੇਲੇ ਚੱਲ ਰਿਹਾ ਹੈ, ਜਾਂ ਤਾਂ ਉਸ ਨੂੰ ਉਸੇ ਹੀ ਜਿਹੜਾ ਰੋਕ ਦਿੱਤਾ ਜਾਵੇ, ਤੇ ਜੇਕਰ ਤੁਹਾਡੇ ਵੱਲ ਵੀ ਕੁਝ ਇਹੋ ਜਿਹਾ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੜ੍ਹਦੇ ਹੋ, ਤੁਸੀਂ ਉਸ ਨੂੰ ਜੱਜ ਕਰਦੇ ਹੋ, ਤਾਂ ਉਸ ਨੂੰ ਜੱਜ ਅਗਰ ਤੁਸੀਂ ਕਰਨਾ ਪੋਜ਼ਿਟਿਵ ਤਰੀਕੇ ਨਾਲ ਕਰੋ। ਬਿਲਕੁਲ ਇਹਦੇ ਵਿੱਚ ਇਹੀ ਮੈਸੇਜ ਦਿੱਤਾ ਜਾਂਦਾ ਹੈ ਕਿ ਜਿਹੜੇ ਬੱਚੇ ਨੇ ਐਕਟਿੰਗ ਕੀਤੀ, ਉਸ ਦੀ ਐਕਟਿੰਗ ਦੇ ਉਸ ਨੂੰ ਜਿਹੜਾ ਜੱਜਮੈਂਟ ਦਿੱਤੀ ਜਾਵੇ, ਨਾ ਕਿ ਉਹਦੇ ਹਾਵ ਭਾਵ ਦੇਖੇ ਜਾਣ ਕਿ ਉਹ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰ ਰਿਹਾ ਹੈ।
ਬਿਲਕੁਲ
ਕਿਉਂਕਿ ਉਸਦੇ ਫਾਦਰ ਦਾ ਇਹ ਕਹਿਣਾ ਕਿ ਉਸ ਬੱਚੇ ਨੇ ਅੱਜ ਤੱਕ ਸੋਸ਼ਲ ਮੀਡੀਆ ਜਿਹੜਾ ਯੂਜ਼ ਨਹੀਂ ਕੀਤਾ, ਉਸਨੇ ਆਪਣੀ ਜਿਹੜੀ ਡੈਬਿਊ ਕੀਤੀ ਆ ਉਹ ਆਪਣੇ ਫਾਦਰ ਦਾ ਕੰਮ ਦੇਖ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਆਇਆ। ਤੇ ਸਾਡੇ ਪੰਜਾਬੀਆਂ ਦਾ ਦਿਲ ਇੰਨਾ ਵੱਡਾ ਹੋਣਾ ਚਾਹੀਦਾ ਕਿ ਉਹਨੂੰ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕੀਤਾ ਜਾਵੇ ਤੇ ਇੱਕ ਸੋਚ ਜਿਹੜੀ ਹੈ ਉਸਨੂੰ ਆਪਣੇ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਜਿਹੜੇ ਟੈਲੈਂਟਡ ਆਰਟਿਸਟ ਛੁਪ ਕੇ ਪਿੱਛੇ ਬੈਠ ਜਾਂਦੇ ਨੇ ਸਿਰਫ ਇੱਕ ਕਮੈਂਟ ਸੈਕਸ਼ਨ ਪੜ੍ਹ ਕੇ। ਬਹੁਤ ਸਾਰੇ ਇਹੋ ਜਿਹੇ ਐਕਟਰਸ ਜਿਹੜੇ ਨੇ ਸੋਚਦੇ ਨੇ ਕਿ ਸ਼ਾਇਦ ਅਸੀਂ ਉਹ ਉਸ ਲੈਵਲ ਤੱਕ ਨਹੀਂ ਜਾਵਾਂਗੇ। ਜੇ ਕਿਸੇ ਨੂੰ ਇੰਸਪਾਇਰ ਕਰਦੇ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਜੇ ਕਿਸ ਤੋਂ ਇੰਸਪਾਇਰ ਹੋ ਵੀ ਰਹੇ ਹਾਂ ਤਾਂ ਅਸੀਂ ਉਹਨਾਂ ਤੱਕ ਪਹੁੰਚ ਹੀ ਨਹੀਂ ਸਕਦੇ, ਕਿਉਂਕਿ ਲੱਤਾਂ ਖਿੱਚਣ ਵਾਲੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਇਸ ਵੇਲੇ ਬੈਠੇ ਹੋਏ ਨੇ।
ਜੀ। ਸੋ ਬਿਲਕੁਲ ਅਸੀਂ ਬਾਲੀਵੁੱਡ ਦੇ ਵਿੱਚ ਵੀ ਵੇਖਦੇ ਹਾਂ, ਮੂਵੀਜ਼ ਆਉਂਦੀਆਂ ਸਨ, ਜਿਹੜੇ ਮੇਲ ਹੀਰੋ ਨੇ ਉਹ ਹੀਰੋਇਨਸ ਦਾ ਰੋਲ ਕਰਦੇ ਸੀ।
ਹੂੰ।
ਚਾਚੀ ਚਾਰ ਸੌ ਵੀਹ ਆਈ ਸੀ, ਕਿੰਨਾ ਵਧੀਆ ਉਹਦੇ ਵਿੱਚ ਐਕਟ ਕੀਤਾ ਸੀ ਜੇ ਦੇਖਿਆ ਜਾਵੇ।
ਹਾਂਜੀ ਹਾਂਜੀ ਜੀ ਜੀ ਜੀ। ਜੀ ਜੀ।
ਉਸ ਤੋਂ ਬਾਅਦ ਅਕਸ਼ੇ ਕੁਮਾਰ ਨੇ ਕਈ ਫਿਲਮਾਂ ਦੇ ਵਿੱਚ ਅਜਿਹੇ ਰੋਲ ਕੀਤੇ ਨੇ, ਜਾਂ ਸਾਡੇ ਬਾਲੀਵੁੱਡ ਦੇ ਵਿੱਚ ਵੀ ਕਈ ਫਿਲਮਾਂ ਅਜਿਹੀਆਂ ਬਣੀਆਂ ਨੇ ਕਿ ਨਾਮਵਰ ਜਿਹੜੇ ਕਲਾਕਾਰ ਨੇ ਉਹ ਰੋਲ ਕਰਦੇ ਨੇ, ਤਾਂ ਕੀ ਉਹਨਾਂ ਨੂੰ ਅਸੀਂ ਇਦਾਂ ਦੇ ਇਦਾਂ ਦੇ ਵਰਡ ਯੂਜ਼ ਕਰਕੇ ਉਹਨਾਂ ਨੂੰ ਇਹ ਕਹਿਣ ਲੱਗ ਜਾਈਏ?
ਹੂੰ। ਹੂੰ ਹੂੰ ਹੂੰ। ਬਿਲਕੁਲ।
ਇਹ ਤਾਂ ਕਿਸੇ ਦਾ ਮਾਨਸਿਕ ਤੌਰ ਤੇ ਕਿਸੇ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ।
ਲੋਕ ਇਹ ਨਹੀਂ ਦੇਖਦੇ ਕਿ ਸ਼ਾਇਦ ਉਹਨਾਂ ਦਾ ਐਂਟਰਟੇਨਮੈਂਟ ਸੋਰਸ ਬਣਾਉਣ ਵਾਸਤੇ ਜਿਹੜੇ ਐਕਟਰਸ ਨੇ ਉਹ ਕਿਸ ਹੱਦ ਤੱਕ ਪਹੁੰਚਦੇ ਨੇ, ਜਾਂ ਜਿਵੇਂ ਤੁਸੀਂ ਦੱਸਿਆ ਕਿ ਫੀਮੇਲ ਐਕਟਿੰਗ ਦੇ ਵਿੱਚ ਆਉਂਦੇ ਨੇ, ਅਕਸ਼ੇ ਕੁਮਾਰ ਦੀ ਗੱਲ ਕਰ ਲਈਏ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਐਂਟਰਟੇਨਮੈਂਟ ਦੇ ਜ਼ੋਨ ਦੇ ਵਿੱਚ ਕਰਦੇ, ਪਰ ਉਹ ਮਸਤੀ ਮਜ਼ਾਕ ਸਿਰਫ ਉਦੋਂ ਤੱਕ ਰਹਿ ਜਾਂਦੀ ਹੈ ਜਦੋਂ ਤੁਸੀਂ ਸਿਨੇਮਾ ਘਰਾਂ ਦੇ ਦੋ ਘੰਟੇ ਦੀ ਪਿਕਚਰ ਦੇਖਦੇ ਹੋ।
ਜੀ
ਬਾਅਦ ਦੇ ਵਿੱਚ ਜੱਜਮੈਂਟ ਉਹੀ ਕਰਨੀ ਹੈ ਜੋ ਤੁਹਾਡੀ ਅੰਦਰ ਦੀ ਸੋਚ ਕਹਿੰਦੀ ਹੈ।
ਬਿਲਕੁਲ, ਕਲਾਕਾਰ ਹੀ ਉਹ ਜਿਹੜਾ ਕਿਰਦਾਰ ਦੇ ਵਿੱਚ ਪੂਰੀ ਤਰ੍ਹਾਂ ਢਲ ਜਾਵੇ।
ਜੀ ਜੀ ਜੀ
ਮੈਂ ਬਹੁਤ ਬੜੇ ਨਾਮਵਰ ਕਲਾਕਾਰ ਨੇ ਜਿਨ੍ਹਾਂ ਨੇ ਅਜਿਹੇ ਐਕਟ ਕੀਤੇ ਨੇ। ਔਰ ਦੂਸਰੀ ਗੱਲ, ਕਿਸੇ ਦੀ ਵੀ ਪਰਸਨਲ ਲਾਈਫ ਜਿਹੜੀ ਆ ਉਹ ਪ੍ਰੋਫੈਸ਼ਨਲ ਲਾਈਫ ਦੇ ਨਾਲ ਮਿਕਸ ਅਪ ਨਹੀਂ ਕਰਨੀ ਚਾਹੀਦੀ।
ਜੀ ਜੀ ਜੀ
ਹਰ ਸ਼ਖਸ ਦੀ ਸ਼ਖਸ ਦੀ ਪਰਦੇ ਤੋਂ ਪਿੱਛੇ ਲਾਈਫ ਹੈ। ਜਿੰਨੇ ਮੈਂ ਕਿਸੇ ਦਾ ਪਾਰਟਿਕੂਲਰ ਨਾਮ ਨਹੀਂ ਲਵਾਂਗਾ, ਬਾਲੀਵੁੱਡ ਬਾਲੀਵੁੱਡ ਦੇ ਵਿੱਚ ਬੜੇ ਸਿਤਾਰੇ ਨੇ, ਸਾਰਿਆਂ ਦੀ ਪਰਸਨਲ ਲਾਈਫ ਸ਼ਾਇਦ ਬਹੁਤ ਵਧੀਆ ਹੋ ਸਕਦੀ ਹੈ, ਪਰ ਉਹ ਪਰਦੇ ਤੇ ਬਹੁਤਾ ਕੁਝ ਚੰਗਾ ਨਹੀਂ ਕਰ ਪਾਏ। ਔਰ ਕਈ ਅਜਿਹੇ ਨੇ ਜਿਹੜੇ ਪਰਦੇ ਤੇ ਬਾਕਮਾਲ ਨੇ, ਪਰ ਉਹਨਾਂ ਦੀ ਪਰਸਨਲ ਲਾਈਫ ਬੜੀ ਡਿਸਟਰਬ ਹੈ।
ਹੂੰ ਉਹ ਬਿਲਕੁਲ ਹੂੰ
ਸੋ ਦੇਖੋ, ਉਹਨਾਂ ਦਾ ਮੇਨ ਕੰਮ ਹੈ ਤੁਹਾਡਾ ਮਨੋਰੰਜਨ ਕਰਨਾ। ਉਹਦੇ ਵਿੱਚ ਦੇਖੋ ਵੀ ਉਹ ਕਿੰਨੀ ਕੁ ਢੁਕਵੀਂ ਗੱਲਬਾਤ ਕਰਦੇ ਨੇ, ਕਿੰਨਾ ਕੁ ਉਹ ਕਿਰਦਾਰ ਦੇ ਵਿੱਚ ਫਿੱਟ ਆਉਂਦੇ ਨੇ, ਜਾਂ ਜਿਹੜਾ ਉਹਨਾਂ ਦਾ ਸੁਨੇਹਾ, ਜੋ ਮੈਸੇਜ ਹੈ, ਕੀ ਉਹ ਸਮਾਜ ਦੇ ਪ੍ਰਤੀ ਸਹੀ ਹੈ।
ਜੀ ਜੀ ਹੂੰ
ਬਾਕੀ ਕਿਸੇ ਨੂੰ ਬੇਵਜ੍ਹਾ ਇਦਾਂ ਟਰੋਲ ਕਰਨਾ, ਉਹਦੇ ਤੇ ਗਲਤ ਐਲੀਗੇਸ਼ਨ ਲਾ ਕੇ ਕਿ ਇਹ ਕਿੱਦਾਂ ਕਰਦਾ, ਇਹਨੇ ਨਹੁੰ ਵਧਾਏ ਨੇ, ਇਹ ਇਹਦੇ ਹਾਵ ਭਾਵ ਕਿੱਦਾਂ ਦੇ ਨੇ, ਤੇ ਉਹ ਕੁਝ ਵਰਡ ਜਿਹੜੇ ਲੋਕ ਅਜਿਹੇ ਯੂਜ਼ ਕਰਦੇ ਨੇ, ਮੈਂ ਮਾਫ ਕਰਨਾ ਇਸ ਇੰਟਰਵਿਊ ਦੇ ਵਿੱਚ ਲੈ ਨਹੀਂ ਸਕਦਾ, ਕਿਉਂਕਿ ਮੈਨੂੰ ਸਮਾਜ ਦੀ ਸ਼ਰਮ ਹੈ, ਕਿਉਂਕਿ ਸਾਡੀ ਇਹ ਇੰਟਰਵਿਊ ਸ਼ਾਇਦ ਕਈ ਲੇਡੀਜ਼ ਵੀ ਵੇਖਣਗੀਆਂ, ਮੇਰੀਆਂ ਭੈਣਾਂ ਵੀ ਵੇਖ ਰਹੀਆਂ ਨੇ, ਕਈ ਬੱਚੇ ਵੀ ਵੇਖਣਗੇ।
ਹੂੰ ਹੂੰ ਜੀ
ਸੋ ਕੋਸ਼ਿਸ਼ ਸਾਨੂੰ ਇਹ ਕਰਨੀ ਚਾਹੀਦੀ ਹੈ ਕਿ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਿਹੜੀ ਇਹ ਗੰਦਗੀ ਫੈਲ ਰਹੀ ਆ ਉਸ ਨੂੰ ਰੋਕੀਏ, ਨਾ ਕਿ ਇਸ ਦਾ ਹਿੱਸਾ ਬਣੀਏ।
ਜੀ ਜੀ
ਕਿਉਂਕਿ ਇੱਕ ਅਠਾਰਾਂ ਸਾਲਾਂ ਬਾਕਮਾਲ ਐਕਟਰ ਜਿਹੜਾ ਜਿਸਨੇ ਸ਼ਾਇਦ ਬਹੁਤ ਹੋਰ ਪ੍ਰੋਜੈਕਟ ਇੰਡਸਟਰੀ ਨੂੰ ਦੇਣੇ ਨੇ, ਉਹਦੇ ਤੇ ਤੁਸੀਂ ਅਜਿਹੇ ਇਲਜ਼ਾਮ ਲਾ ਕੇ ਉਹਦਾ ਮਨੋਬਲ ਤੋੜ ਰਹੇ ਹੋ।
ਹੂੰ
ਔਰ ਅਜਿਹਾ ਨਾ ਕਰੋ, ਔਰ ਉਹਦਾ ਕੋਈ ਫਾਇਦਾ ਨਹੀਂ ਹੋਏਗਾ, ਉਹਦਾ ਨੁਕਸਾਨ ਹੀ ਹੋਏਗਾ।
ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਦੱਸ ਸਕਦੇ ਹੋ ਕਿ ਤੁਹਾਨੂੰ ਇਸ ਸੋਸ਼ਲ ਮੀਡੀਆ ਤੇ ਫੈਲੀ ਹੋਈ ਗੰਦਗੀ ਨੂੰ ਮਿਟਾਉਣ ਦੀ ਤੁਹਾਡੀ ਕੋਸ਼ਿਸ਼ ਜਾਰੀ ਰਹੇਗੀ ਕਿ ਇਸੇ ਤਰੀਕੇ ਦੇ ਨਾਲ ਐਕਸੈਪਟੈਂਸ ਨਾਲ ਤੁਰੋਗੇ ਕਿ ਜੇ ਲੋਕ ਮਜ਼ਾਕ ਉਡਾ ਰਹੇ ਤਾਂ ਅਸੀਂ ਵੀ ਉਸ ਦਾ ਹਿੱਸਾ ਬਣ ਜਾਈਏ? ਤੁਸੀਂ ਆਪਣੀ ਰਾਏ ਜ਼ਰੂਰ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਵਧੇਰੇ ਵੀਡੀਓਜ਼ ਲਈ ਦੇਖਦੇ ਰਹੋ Ludhiana Times.